ਚੱਲੀ ਜਾਂਦਾ, ਲਾਈਵ ਚੱਲੀ ਜਾਂਦਾ ਗਾ, ਉਹ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਈਵ ਹੋਏ ਹਾਂ ਇਸ ਘੱਗਰ ਪੁਲ ਤੋਂ, ਜਿੱਥੇ ਸਾਡੇ ਦੋ ਵੀਰ ਜਗਸੀਰ ਸਿੰਘ ਜੱਗੀ ਜੱਫਾ ਅਤੇ ਅੰਮ੍ਰਿਤਪਾਲ ਸਿੰਘ ਵੀਰਪੁਰ, ਜੋ ਅਵਾਰਾ ਪਸ਼ੂਆਂ ਦੁਆਰਾ ਟਕਰਾਅ ਦੇ ਦੌਰਾਨ ਐਕਸੀਡੈਂਟ ਨਾਲ ਹੋ ਰਹੀਆਂ ਮੌਤਾਂ ਦੇ ਸੰਬੰਧ ਵਿੱਚ ਜਾਂ ਉਹਨਾਂ ਦੀਆਂ ਉਸ ਸਮੱਸਿਆ ਦਾ ਹੱਲ ਕਰਨ ਦੇ ਵਾਸਤੇ ਇੱਕ ਸੰਘਰਸ਼ ਦਾ ਬਿਗਲ ਵਜਾ ਕੇ ਬੈਠੇ ਆ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੋਂ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ 10 ਵਜੇ ਐਤਵਾਰ ਨੂੰ ਸਵੇਰੇ ਸਾਰੀਆਂ ਯੂਨੀਅਨਾਂ, ਜਿੰਨੀਆਂ ਵੀ ਕਿਸਾਨ ਯੂਨੀਅਨਾਂ ਦੇ ਆਗੂ ਨੇਗੇ, ਜਿੰਨੀ ਵਪਾਰ ਮੰਡਲ ਅਤੇ ਟਰੇਡ ਯੂਨੀਅਨਾਂ ਸ਼ਹਿਰ ਦੀਆਂ, ਧਾਰਮਿਕ ਜਥੇਬੰਦੀਆਂ, ਉਹ ਗੁਰਦੁਆਰਾ ਸਾਹਿਬਾਨ ਦੀਆਂ, ਮੰਦਰ ਸਾਹਿਬਾਨ ਦੀਆਂ, ਜਿਵੇਂ ਜੋ ਮੰਦਰਾਂ ਨਾਲ ਸੰਬੰਧਿਤ ਕਮੇਟੀਆਂ ਨੇ, ਜਿੰਨੀਆਂ ਵੀ ਕਮੇਟੀਆਂ ਨੇ, ਉਹ ਧਾਰਮਿਕ, ਸਮਾਜਿਕ ਜਿੰਨੀਆਂ ਵੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਨੇ, ਪੈਨਸ਼ਨ ਯੂਨੀਅਨਾਂ, ਜਿੰਨੇ ਵੀ ਮਤਲਬ ਜਥੇਬੰਦੀਆਂ ਵੱਖ-ਵੱਖ ਖੇਤਰਾਂ 'ਚ ਕੰਮ ਕਰ ਰਹੀਆਂ, ਇਸ ਗੰਭੀਰ ਮਸਲੇ ਦੇ ਹੱਲ ਦੇ ਲਈ ਕੀ ਕੀ ਯੋਗਦਾਨ ਅਸੀਂ ਪਾ ਸਕਦੇ ਹਾਂ, ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕੱਲ੍ਹ ਨੂੰ ਸਵੇਰੇ 10 ਵਜੇ ਇਸੇ ਥਾਂ ਦੇ ਉੱਤੇ ਜਿੱਥੇ ਧਰਨਾ ਚੱਲ ਰਿਹਾ ਹੈ। ਇਹ ਪੱਕੇ ਮੋਰਚੇ ਦੇ ਰੂਪ 'ਚ ਸ਼ੁਰੂ ਹੋ ਚੁੱਕਿਆ ਧਰਨਾ, ਇਹ ਪੱਕਾ ਮੋਰਚਾ ਹੈ। ਇਹ ਮੋਰਚਾ ਓਨਾ ਚਿਰ ਤੱਕ ਚੱਕਿਆ ਨਹੀਂ ਜਾਏਗਾ ਜਿੰਨਾ ਚਿਰ ਤੱਕ ਇਸ ਮਸਲੇ ਦਾ ਹੱਲ ਨਹੀਂ ਹੋ ਜਾਂਦਾ, ਕਿਉਂਕਿ ਪੂਰਾ ਇਲਾਕਾ, ਪੂਰਾ ਸ਼ਹਿਰ ਹਰ ਵੇਲੇ 24 ਘੰਟੇ ਇਸ ਖਤਰੇ ਦੇ ਵਿੱਚੋਂ ਲੰਘ ਰਹੇ ਆ। ਹਰ ਗਲੀ 'ਚ, ਹਰ ਮੋੜ ਤੇ ਅਵਾਰਾ ਪਸ਼ੂਆਂ ਦਾ ਜਮਾਵੜਾ ਹੈ ਔਰ ਪਸ਼ੂ ਜਿਹੜੇ ਆ ਲਗਾਤਾਰ ਉਹਨਾਂ ਨਾਲ ਐਕਸੀਡੈਂਟ ਹੋ ਰਹੇ ਆ। ਜਿਵੇਂ ਕਿ ਤੁਹਾਨੂੰ ਪਹਿਲਾਂ ਸਵੇਰੇ ਵੀ ਦੱਸਿਆ ਸੀ ਕਿ 472 ਮੌਤਾਂ ਜਿਹੜੀਆਂ 6 ਵਜੇ ਤੋਂ ਲੈ ਕੇ 9 ਵਜੇ ਤੱਕ ਅਵਾਰਾ ਪਸ਼ੂਆਂ ਦੇ ਟਕਰਾਉਣ ਨਾਲ ਹੋਈਆਂ। ਉਹਦਾ ਕਾਰਨ ਵੀ ਇਹੀ ਆ, ਕਿਉਂਕਿ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੇ ਸਾਰੇ ਪਸ਼ੂ ਆ ਉਹ ਇਹਨਾਂ ਫੁੱਟਪਾਥਾਂ ਦੇ ਨੇੜੇ ਆ ਕੇ ਬਹਿੰਦੇ ਆ, ਜਿਹਦੇ ਕਾਰਨ ਬਹੁਤ ਸਾਰੇ ਲੋਕ ਆ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋ ਰਹੇ ਆ। ਸੋ ਇੱਕ ਤਾਂ ਬੇਨਤੀ ਇਹ ਆ ਵੀ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਸ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਅਸੀਂ ਕੱਲ੍ਹ ਨੂੰ ਇੱਕ ਨਵਾਂ ਜਿਹੜੀ ਰੂਪਰੇਖਾ, ਅਗਲੇ ਸੰਘਰਸ਼ ਦੀ ਰੂਪਰੇਖਾ, ਜਿਹੜੀ ਇਹ ਪੱਕੇ ਮੋਰਚੇ ਦੇ ਤੋਂ ਬਿਨਾਂ ਇੱਕ ਅੱਧਾ ਐਕਸ਼ਨ ਅਜਿਹਾ ਜਿਹੜਾ ਸ਼ਹਿਰ ਦੇ ਵਿੱਚ ਮੁਜ਼ਾਹਰਾ ਕਰਨ ਵਾਲਾ ਹੋਵੇ, ਚਾਹੇ ਪ੍ਰਸ਼ਾਸਨ ਦਾ ਪੁਤਲਾ ਫੂਕਣ ਵਾਲਾ ਹੋਵੇ, ਚਾਹੇ ਕੋਈ ਹੋਰ ਐਕਸ਼ਨ ਹੋਵੇ, ਅਸੀਂ ਐਕਸ਼ਨ ਜਿਹੜੇ ਆ ਉਹ ਲਗਾਤਾਰ ਕਰਦੇ ਰਹਾਂਗੇ। ਔਰ ਉਦੋਂ ਤੱਕ ਸਾਡੇ ਲਈ ਕੋਈ ਜਿਹੜਾ ਤਿੱਥ ਤਿਉਹਾਰ ਆ ਜਾਂ ਦੀਵਾਲੀ ਜਾਂ ਜਿਹੜੇ ਵੀ ਹੋਰ ਕੋਈ ਤਿਉਹਾਰ ਆ ਰਿਹਾ, ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਸਭ ਤੋਂ ਪਹਿਲਾਂ ਅਸੀਂ ਆਪਦੀ ਜਿਹੜੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਸਤੇ ਇੱਥੇ ਡਟੇ ਰਹਾਂਗੇ। ਜਿੰਨਾ ਮਰਜ਼ੀ ਇਹਦੇ ਤੇ ਸਾਨੂੰ ਜਿੰਨਾ ਮਰਜ਼ੀ ਟਾਈਮ ਲੱਗੇ, ਜਿੰਨਾ ਮਰਜ਼ੀ ਇਹਨੂੰ ਲੰਬਾ ਚਲਾਉਣਾ ਪਵੇ। ਅੱਛਾ, ਮੇਰੀ ਬੇਨਤੀ ਦੂਜੀ ਇਹ ਆ ਵੀ ਇੰਨਾ ਉਤਸ਼ਾਹ ਹੈ ਸਾਡੇ ਨੌਜਵਾਨਾਂ ਦੇ ਵਿੱਚ, ਭੁੱਖ ਹੜਤਾਲ ਤੇ ਬੈਠਣ ਵਾਲਿਆਂ ਦੀ ਲਿਸਟ ਵੀ ਲੰਬੀ ਹੁੰਦੀ ਜਾ ਰਹੀ ਆ। ਹਾਲਾਂਕਿ ਸਾਡੇ ਇਹ ਵੀਰ ਪਹਿਲਾਂ ਹੀ ਇੱਥੇ ਡਟੇ ਹੋਏ ਆ, ਹੋਰ ਬੰਦਿਆਂ ਦੇ ਵੀ ਨਾਮ ਆ ਰਹੇ ਆ। ਇਸ ਕਰਕੇ ਇਹ ਲੜਾਈ ਭਾਵੇਂ ਜਿੰਨੀ ਮਰਜ਼ੀ ਲੰਬੀ ਚੱਲੇ, ਅਸੀਂ ਇਸ ਗੱਲ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ ਹੋਇਆ ਕਿ ਅਸੀਂ ਇਸ ਲੜਾਈ ਨੂੰ ਹੋਰ ਲੰਬੀ ਲੈ ਕੇ ਜਾਣਾ ਹੈ। ਤੇ ਮੇਰੀ ਬੇਨਤੀ ਆ ਭਾਈ, ਜਿਹੜਾ ਬੰਦਾ ਜਿਹੜਾ ਸ਼ਹਿਰ ਵਾਸੀ, ਇਲਾਕਾ ਨਿਵਾਸੀ, ਪਿੰਡਾਂ ਦੇ ਜਿਹੜੇ ਨੁਮਾਇੰਦੇ ਆ, ਬੰਦੇ ਆ, ਜਿਹੜੇ ਵੀ ਜਿੰਨਾ ਵੀ ਯੋਗਦਾਨ ਤੁਸੀਂ ਇਸ ਪਾ ਸਕਦੇ ਹੋ, ਇਸ ਪੱਕੇ ਮੋਰਚੇ 'ਚ ਆ ਕੇ ਆਓ, ਆਪਾਂ ਆਪਣੀਆਂ ਜਿਹੜੀਆਂ ਨਸਲਾਂ ਨੂੰ ਬਚਾਉਣ ਦੇ ਲਈ ਆਵਾਜ਼ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਹਾਂਜੀ, ਹੋਰ? ਹਾਂਜੀ, ਆਪਣੇ ਨਾਲ ਹੀ ਜੁੜਿਆ ਵਕੀਲ ਸਾਹਿਬ ਭੁਪਿੰਦਰ ਸਿੰਘ ਸਰਾਂ। ਹਾਂਜੀ, ਕੋਈ ਦੋ ਸ਼ਬਦ ਜੀ ਵਕੀਲ ਸਾਹਿਬ।
ਬਸ ਇਹੀ ਹੈ ਜੀ, ਪਹਿਲਾਂ ਅਪੀਲ ਕੀਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਆਪਾਂ ਨੂੰ ਸਪੋਰਟ ਕਰਨ ਦੀ ਲੋੜ ਹੈ। ਆਪਣੇ ਸਾਰੇ ਸਪੋਰਟ ਨਾਲ ਹੀ ਇਹ ਹੋਣਾ ਹੈ, ਇਕੱਲਾ ਕੋਈ ਨਹੀਂ ਕਰ ਸਕਦਾ। ਜੇ ਅੱਜ ਦੋਨੇ ਆਪਣੇ ਜੱਗੀ ਜੱਫਾ MC ਆਪਣਾ ਤੇ ਅੰਮ੍ਰਿਤਪਾਲ ਦੋਨੇ ਬੈਠੇ ਆ, ਕੋਈ ਇਹਨਾਂ ਨਿੱਜੀ ਮਸਲਾ ਤਾਂ ਹੈ ਨਹੀਂ, ਇਹ ਮਸਲਾ ਤਾਂ ਆਪਣੇ ਸ਼ਹਿਰ ਦਾ ਹੈ। ਇਸ ਕਰਕੇ ਮੈਂ ਤਾਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਇਹਨਾਂ ਨੇ ਜਿਹੜਾ ਐਡਾ ਵੱਡਾ ਕਦਮ ਚੱਕਿਆ ਹੈ। ਕੋਈ ਕਿਸੇ ਪਿੱਛੇ ਭੁੱਖਾ ਨਹੀਂ ਰਹਿੰਦਾ। ਜੇ ਅੱਜ ਇਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਆਪਾਂ ਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਇੱਥੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਚਾਹੀਦਾ ਹੈ ਤੇ ਤਾਂ ਹੀ ਪ੍ਰਸ਼ਾਸਨ ਕੁਝ ਕਰ ਸਕਦਾ ਹੈ। ਹੁਣ ਐਡੀਆਂ ਵੱਡੀਆਂ ਵੱਡੀਆਂ ਮੀਟਿੰਗਾਂ ਆਪਣੀਆਂ ਪਹਿਲਾਂ ਵੀ ਕਈ ਵਾਰ ਹੋ ਗਈਆਂ, ਪ੍ਰਸ਼ਾਸਨ ਵੱਲੋਂ ਇੱਕ ਅੰਦਰ ਵੜ ਕੇ ਚਲੋ ਚਾਰ ਭਰਾਵਾਂ ਨੂੰ ਪਤਾ ਨਹੀਂ ਕਿਸ ਤਰੀਕੇ ਨਾਲ ਕਿਸੇ ਪ੍ਰੈਸ਼ਰ 'ਚ ਜਾਂ ਕਿਵੇਂ ਉਹ ਗੱਲ ਗੋਲ-ਮੋਲ ਜੀ ਕਰਕੇ ਟਾਈਮ ਲੈ ਲੈਂਦੇ ਆਂਦਾ ਕਿ 15 ਦਿਨ ਨੂੰ ਕਰ ਦਾਂਗੇ, 20 ਦਿਨ ਨੂੰ ਕਰ ਦਾਂਗੇ, ਕਰਦਾ ਕੋਈ ਕੁਝ ਨਹੀਂ ਹੈਗਾ। ਤਾਂ ਮੇਰੀ ਇਹੀ ਬੇਨਤੀ ਹੈ ਵੀ ਜਿੰਨਾ ਚਿਰ ਉਹਦਾ ਠੋਸ ਹੱਲ ਨਹੀਂ ਹੁੰਦਾ, ਉਨਾ ਚਿਰ ਆਪਾਂ ਨੂੰ ਸਾਰਿਆਂ ਨੂੰ ਇੱਥੇ ਪੱਕਾ ਮੋਰਚਾ ਲਾਉਣਾ ਚਾਹੀਦਾ।
ਹਾਂਜੀ, ਆਪਣੇ ਕਾਫੀ ਨੁਕਸਾਨ ਹੋ ਚੁੱਕੇ ਆ, ਬਹੁਤ ਨੌਜਵਾਨ ਜਾਨਾਂ ਗਵਾ ਚੁੱਕੇ ਆ ਤੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹ ਤਾਂ ਸ਼ਾਇਦ ਖਬਰਾਂ ਦੇ ਵਿੱਚ ਵੀ ਨਹੀਂ ਗਏ।
ਬਿਲਕੁਲ। ਜਿਵੇਂ ਹੁਣ ਆਪਾਂ ਥੋੜ੍ਹੇ
ਤੇ ਇੱਕ ਪਾਸੇ ਆਪਾਂ ਕਹਿ ਦਿੰਦੇ ਆ ਇਸ ਨੂੰ ਵੀ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਕੰਮ ਕਰੀਏ, ਕਿਉਂਕਿ ਸਿੰਗ ਮਾਰਨ ਵਾਲੇ ਨੇ ਪਾਰਟੀ ਨਹੀਂ ਦੇਖਣੀ।
ਥੋੜ੍ਹੇ ਦਿਨ ਪਹਿਲਾਂ ਆਪਾਂ ਦੇਖਿਆ, ਹੁਣ ਜਿਵੇਂ ਆਪਣੇ ਰਾਜਵੀਰ ਜਵੰਦਾ ਹੈ, ਬੱਚੇ ਬੱਚੇ ਨੇ ਦੇਖਿਆ, ਨੌਜਵਾਨ ਸੀਗਾ, ਹਰ ਇੱਕ ਬੰਦਾ ਉਸ ਚੀਜ਼ ਲਈ ਗਮਗੀਨ ਹੋਇਆ ਹੈ। ਜਿਨ੍ਹਾਂ ਨੇ ਵੀ ਕੁਛ ਚੀਜ਼ਾਂ ਇਹਦੀਆਂ ਹੁੰਦੀਆਂ ਲਾਈਵ ਨਹੀਂ ਹੁੰਦੀਆਂ, ਖੇਤਾਂ ਦੇ ਵਿੱਚ ਜ਼ਿਮੀਂਦਾਰਾਂ ਟੱਕਰਾਂ ਮਾਰ ਜਾਂਦੇ ਆ, ਢੱਠੇ ਕੌਣ ਦੇਖਦਾ, ਕੋਈ ਨਹੀਂ। ਗਰੀਬ ਬੰਦਾ ਰੇਹੜੀ ਲਈ ਖੜਾ ਹੁੰਦਾ ਹੈ, ਉਹਦੀਆਂ ਰੇਹੜੀਆਂ ਭੰਨ ਜਾਂਦਾ, ਉਹਦੇ ਕੋਲ ਤਾਂ ਹੁੰਦਾ ਹੀ ਕੁਛ ਨਹੀਂ।
ਇੱਕ ਕੱਲ੍ਹ ਵੀ ਹਾਦਸਾ ਜਿਵੇਂ ਰੋੜਕੀ ਚੌਂਕ 'ਚ ਕੱਲ੍ਹ ਵੀ ਹਾਦਸਾ ਹੋਇਆ।
ਇੱਕ ਰੇਹੜੀ ਹੁੰਦੀ ਹੈ, ਕੱਲ੍ਹ ਰੋੜਕੀ ਚੌਂਕ 'ਚ ਹਾਦਸਾ ਹੋਇਆ ਗੋਲ ਗੱਪੇ ਵਾਲੇ ਦਾ, ਰੇਹੜੀ ਚੱਕ ਕੇ ਸਿੱਟਤੀ।
ਹਾਂਜੀ।
ਗਰੀਬ ਬੰਦਾ ਹੈ, ਉਹਨੇ ਉੱਥੋਂ ਮਜ਼ਦੂਰੀ 300-400 ਰੁਪਏ ਕਮਾ ਕੇ ਆਪਦਾ ਪਰਿਵਾਰ ਪਾਲਣਾ ਹੈ। ਉਹਦਾ ਤਾਂ ਸਾਰਾ ਕਾਰੋਬਾਰ ਹੀ ਖਤਮ ਕਰਤਾ ਨਾ ਇੱਕ ਬੰਦੇ ਦਾ। ਜੀ ਚਲੋ ਗੱਡੀ ਦਾ ਨੁਕਸਾਨ ਹੋ ਗਿਆ, ਕਾਰ ਦਾ ਨੁਕਸਾਨ ਹੋ ਗਿਆ, ਕੋਈ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ, ਸ਼ਾਇਦ ਉਹ ਪੂਰਾ ਅਗਲਾ ਕਰ ਲੈਂਦਾ ਹੈ, ਕਿਉਂਕਿ ਕਿਤੇ ਹੋਰ ਸਾਧਨ ਹੁੰਦੇ ਨੇ। ਜਿਹਦਾ ਸਾਧਨ ਹੀ ਰੇਹੜੀ ਹੈ, ਉਹ ਗਰੀਬ ਮਜ਼ਦੂਰ ਦੀ ਰੇਹੜੀ ਤੋੜਤੀ, ਉਹ ਕਿੱਥੋਂ ਚਲਾਊਗਾ?
ਉਹ ਤਾਂ ਚਲੋ ਭਰਪਾਈਆਂ ਹੋ ਜਾਣੀਆਂ ਆਪਣੇ ਕੁਛ ਟਾਈਮ ਪਹਿਲਾਂ।
ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾ, ਆਪਾਂ ਇੱਕ ਰਾਜੀ ਨਾਲ ਕੰਪਰੋਮਾਈਜ਼ ਕਿੱਥੇ ਕਰਦੇ ਆ ਵੀ ਯਾਰ ਲੱਤ ਟੁੱਟ ਜਾਂਦੀ, ਬੰਦਾ ਨਾ ਮਰਦਾ। ਕਿਉਂ ਟੁੱਟ ਜਾਂਦੀ? ਜੇ ਕੋਈ ਕਿਸੇ ਮੋਟਰਸਾਈਕਲ ਐਕਸੀਡੈਂਟ ਹੁੰਦਾ, ਆਪਾਂ ਪਰਚਾ ਕਰਾਉਣਾ ਮਿੰਟੋ ਮਿੰਟੀ, ਯਾਰ ਉਹਨੇ ਮੇਰੇ 'ਚ ਮੋਟਰਸਾਈਕਲ ਮਾਰਿਆ, ਮੇਰੀ ਲੱਤ ਟੁੱਟ ਗਈ ਤੇ ਆਪਾਂ ਪਰਚਾ ਕਰਾਤਾ। ਢੱਠੇ ਦੇ ਪਰਚਾ ਕਿਉਂ ਨਹੀਂ ਹੁੰਦਾ? ਲੱਤ ਕਿਉਂ ਟੁੱਟੇ? ਆਪਾਂ ਆਪਦੀ ਜਿਹੜੀ ਕਾਊ ਸੈਸ ਦਿੰਨੇ ਆ, ਆਪਾਂ ਸਰਕਾਰ ਨੂੰ ਟੈਕਸ ਦਿੰਨੇ ਆ, ਸਰਕਾਰ ਦੀ ਜ਼ਿੰਮੇਵਾਰੀ ਸਾਨੂੰ ਜਿਹੜੀ ਆ ਸਿਕਿਉਰਿਟੀ ਪ੍ਰੋਵਾਈਡ ਕਰਾਏ। ਇਸ ਕਰਕੇ ਮੇਰੀ ਇਹੀ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜੇ ਕੋਈ ਪ੍ਰਸ਼ਾਸਨ ਅਧਿਕਾਰੀ ਇਹ ਗੱਲ ਨੂੰ ਸੁਣਦਾ ਹੈ ਤਾਂ ਕਿਰਪਾ ਕਰਕੇ ਇਹਦਾ ਕੋਈ ਠੋਸ ਹੱਲ ਕਰੇ।
ਹਾਂਜੀ, ਥੋੜੀ ਦੇਰ ਪਹਿਲਾਂ ਆਪਣੇ ਨਾਲ ਆਪਣੇ ਅੰਕਲ ਜੀ ਸੁਰਿੰਦਰ ਸਿੰਘ ਪਟਵਾਰੀ ਆਏ ਸੀਗੇ, ਤੇ ਆਪਾਂ ਉਦੋਂ ਵੀ ਗੱਲ ਕੀਤੀ ਸੀ, ਜਿਸ ਤਰ੍ਹਾਂ ਲੱਗੇ ਸੋਈ ਜਾਣੇ। ਉਹਨਾਂ ਨੇ ਇੱਕ ਆਪਦੇ ਇਕਲੌਤੇ ਪੁੱਤਰ ਤੋਂ, ਨੌਜਵਾਨ ਤੋਂ, ਜੋ ਕਿ ਇਸ ਸੰਸਾਰ ਵਿੱਚ ਨਹੀਂ ਰਹੇ, ਆਪਣੇ ਵਿੱਚ ਅੰਕਲ ਜੀ ਆਏ ਤੇ ਉਹਨਾਂ ਕੋਲੇ ਬੋਲਣ ਲਈ ਸ਼ਾਇਦ ਨਾ ਤਾਂ ਸ਼ਬਦ ਸੀ, ਨਾ ਕੁਝ ਬੋਲ ਸਕਦੇ ਸੀ। ਦਰਦ ਉਹ ਪਰਿਵਾਰਾਂ ਨੂੰ ਪਤਾ ਜਿਨ੍ਹਾਂ ਦੇ ਪੁੱਤ ਤੁਰ ਗਏ।
ਇਹ ਤਾਂ ਚਲੋ ਕਹਿਣ 'ਚ ਗੱਲ ਆ, ਆਪਾਂ ਦੇਖਦੇ ਹਾਂ ਹੁਣ ਬਥੇਰੇ। ਉਹ ਨਵਦੀਪ ਸੀ ਮੁੰਡਾ, ਸੁਰਿੰਦਰ ਪਟਵਾਰੀ ਦੇ ਬੇਟਾ ਸੀਗਾ, ਉਹਦੀ ਡੈਥ ਹੋਈ ਹੈ। ਇੱਥੇ ਉਹ ਆਪਣੇ ਮੋਰਚੇ 'ਚ ਆਪਣੇ ਨਾਲ ਬੈਠੇ ਹੈ ਸਾਰੇ। ਔਰ ਦੂਸਰਾ ਮੁੰਡਾ ਇੱਕ ਵਿਜੇ ਸੀ ਆਪਣੇ, ਉਹ ਵੀ ਗੱਭਰੂ ਮੁੰਡਾ ਸੀ, ਜਿੰਮ ਕਰਦਾ ਸੀਗਾ, ਉਹਦਾ ਵੀ ਟਰੱਕ ਨਾਲ ਇਹਦੇ ਅਵਾਰਾ ਜਿਹੜਾ ਪਸ਼ੂ ਨਾਲ ਹੀ ਐਕਸੀਡੈਂਟ ਹੋਣ ਕਰਕੇ ਮੌਤ ਹੋਈ ਹੈ। ਮੌਤਾਂ ਬਹੁਤ ਹੋਈਆਂ ਜਿਹੜੀਆਂ ਆਪਾਂ ਬਾਈ ਨੇਮ ਨਹੀਂ ਦੱਸ ਸਕਦੇ, ਬਹੁਤ ਜ਼ਿਆਦਾ ਨੇ।
ਹਾਂਜੀ, ਇੱਕ ਵਕੀਲ ਸਾਹਿਬ, ਜਿਹੜੇ ਆਪਣੇ ਫੁੱਟਪਾਥ ਲੱਗੇ ਹੋਏ, ਜਿਵੇਂ ਸਵੇਰੇ ਕਈ ਦੇਖਦੇ ਆਪਾਂ ਵੀ ਨੀਰਾ ਪਾ ਕੇ ਜਾਂਦੇ ਫੁੱਟਪਾਥ ਦੇ ਨਾਲ ਨਾਲ, ਹਨਾ, ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਉਹ ਤਾਂ ਬਹੁਤ ਗਲਤ ਹੈ ਜੀ। ਉੱਥੇ ਪਤਾ ਨਹੀਂ ਕਿਉਂ ਬਾਰ-ਬਾਰ ਕਿਹੜੇ, ਹੁਣ ਜੇ ਤਾਂ ਆਪਾਂ ਪਸ਼ੂ ਨੂੰ ਤਾਂ ਕਹਿ ਦਿੰਦੇ ਹਾਂ, ਉਹਨਾਂ ਨੂੰ ਬੰਦਿਆਂ ਨੂੰ ਕੌਣ ਸਮਝਾਵੇ? ਉਹ ਵੀ ਤਾਂ ਪਸ਼ੂਆਂ ਦੀ ਨਸਲ 'ਚ ਹੀ ਨੇ, ਜਿਹੜੇ ਉਹ ਦੇਖਦੇ ਨਹੀਂ ਹੈਗੇ, ਉੱਥੇ ਹਰਾ ਪਾ ਜਾਂਦੇ ਆ। ਤੇ ਜ਼ਿਆਦਾਤਰ ਐਕਸੀਡੈਂਟ ਦੇ ਕਾਰਨ ਵੀ ਇਹ ਬਣਦੇ ਜਿਹੜੇ ਫੁੱਟਪਾਥ ਦੇ ਵਿੱਚ ਜਗ੍ਹਾ ਬਹੁਤ ਛੱਡੀ ਹੋਈ ਹੈ। ਆਪਾਂ ਦੇਖਦੇ ਹਾਂ ਕਿ ਰੋਡ ਖਾਲੀ ਹੈ, ਸਿੱਧਾ ਜਾ ਰਹੇ ਹੁੰਦੇ ਹਾਂ, ਤੇ ਜਿਹੜੀ ਉੱਥੇ ਜਗ੍ਹਾ ਛੱਡੀ ਹੁੰਦੀ ਹੈ, ਪਸ਼ੂ ਇੱਕਦਮ ਉੱਥੋਂ ਆ ਜਾਂਦਾ। ਤੇ ਜਿਹੜੀ ਆਪਾਂ ਨਵਦੀਪ ਦੀ ਗੱਲ ਕਰਦੇ ਹਾਂ, ਇਹਦਾ ਐਕਸੀਡੈਂਟ ਹੋਣ ਦਾ ਕਾਰਨ ਵੀ ਇਹੀ ਸੀ ਕਿ ਇੱਕਦਮ ਪਸ਼ੂ ਅੱਗੇ ਆ ਗਏ, ਉਹਦੇ ਕਰਕੇ ਉਹਦੀ ਭਰ ਜਵਾਨੀ 'ਚ ਮੌਤ ਹੋ ਗਈ। ਹੁਣ ਪਰਿਵਾਰਾਂ ਨੂੰ ਪਤਾ ਜਿਨ੍ਹਾਂ ਨਾਲ ਧੱਕਾ ਹੁੰਦਾ। ਇਸ ਕਰਕੇ ਜਿਹੜਾ ਆਪਾਂ ਤਾਂ ਇਸੇ ਦਾ ਹੱਲ ਕਰਨ ਲਈ ਅੱਜ ਇੱਥੇ ਬੈਠੇ ਹਾਂ।
ਹਾਂ, ਜਿਸ ਤਰ੍ਹਾਂ ਸ਼ਹਿਰ ਨਿਵਾਸੀ ਇਸ ਸੰਘਰਸ਼ ਦੇ ਵਿੱਚ ਜੁੜ ਰਹੇ ਆ, ਆ ਰਹੇ ਆ, ਜਾ ਰਹੇ ਆ ਤੇ ਆਪਣੇ ਆਪਣੇ ਵਿਚਾਰ ਵੀ ਦੱਸ ਰਹੇ ਆ। ਲੱਗਿਆ ਹੋਇਆ ਤੇ ਆਪਣੇ ਨਾਲ ਕਾਮਰੇਡ ਆਤਮਾ ਸਿੰਘ ਜੀ ਜੋ ਇਸ ਸੰਘਰਸ਼ ਦੇ ਵਿੱਚ ਆਏ ਤੇ ਆਪਣੇ ਵਿਚਾਰ ਪ੍ਰਗਟ ਕਰ ਰਹੇ ਜੀ। ਹਾਂਜੀ ਅੰਕਲ ਜੀ, ਤੁਹਾਡੇ ਕੁਝ ਵਿਚਾਰ ਜੋ ਅਵਾਰਾ ਪਸ਼ੂਆਂ ਸੰਬੰਧੀ ਆਪਾਂ ਸੰਘਰਸ਼ ਵਿੱਢਿਆ ਗਾ, ਵੀ ਸ਼ਹਿਰ 'ਚ ਕਿੰਨੀ ਕੁ ਭਰਮਾਰ ਆ ਪਸ਼ੂਆਂ ਦੀ ਤੇ ਕੌਣ ਕੌਣ ਪਰੇਸ਼ਾਨ ਆ ਜੀ ਇਹ?
ਗੱਲ ਇਹ ਹੈ ਵੀ ਪਹਿਲਾਂ ਤਾਂ ਜਿਹੜਿਆਂ ਨੌਜਵਾਨਾਂ ਨੇ ਉੱਦਮ ਕੀਤਾ, ਦੁਬਾਰੇ ਜਿਹੜਾ ਸੁੱਤਾ ਮੁੱਦਾ ਸੀ ਜਿਹੜਾ ਉਹਨੂੰ ਜਗਾਇਆ, ਉਹਦੇ ਲਈ ਇਹ ਨੌਜਵਾਨ ਨੇ ਜਿਹੜੇ ਉਹ ਵਧਾਈ ਦੇ ਪਾਤਰ ਨੇ।
ਅੱਗੇ ਦੇ ਦਿਓ ਪੰਮੇ ਦੀ ਤੇ ਉਹਨਾਂ ਦੀ ਹੋਣੀ।
ਮਸਲਾ ਜਿਹੜਾ ਬੜਾ ਗੰਭੀਰ ਹੈ, ਔਰ ਜੇ ਪੀੜਤ ਤੋਂ ਕਹਿ ਦਈਏ, ਪੀੜਤ ਤੋਂ ਸਾਰੇ ਆ, ਕੋਈ ਨਹੀਂ ਬਚਿਆ, ਆਪਣੇ ਆਪ ਨੂੰ ਕੋਈ ਪੁੱਛ ਕੇ ਚੱਲੇ। ਔਰ ਇਹਦੇ ਲਈ ਅਸੀਂ ਜਿਹੜਾ ਹੈਗਾ ਸੰਘਰਸ਼ ਜਿਹੜਾ ਸ਼ੁਰੂ ਕੀਤਾ, ਉਹਦੇ ਵਾਸਤੇ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਅਸੀਂ ਉਹ ਪਰਿਵਾਰ ਨਾਲ ਜਾ ਕੇ ਉੱਥੇ ਹਮਦਰਦੀ ਪ੍ਰਗਟ ਕਰਦੇ ਹਾਂ, ਉੱਥੇ ਹੋਰ ਕਰਦੇ ਹਾਂ। ਇਹਦੇ ਲਈ ਸੋਚਣਾ ਬਣਦਾ ਵੀ ਜਿਹੜੇ ਘਟਨਾਵਾਂ ਇਹ ਨਾ ਵਾਪਰਨ ਤੇ ਸਾਨੂੰ ਜਾਣਾ ਹੀ ਨਾ ਪਵੇ, ਸੁੱਖ ਸ਼ਾਂਤੀ ਰਹੇ, ਸ਼ਹਿਰ 'ਚ ਰਹੇ, ਇਲਾਕੇ 'ਚ ਰਹੇ, ਬਾਕੀ ਸਾਰੇ ਪੰਜਾਬ 'ਚ, ਦੇਸ਼ 'ਚ। ਔਰ ਜਿਹੜਾ ਇਹ ਮੁੱਦਾ ਹੈ, ਇਹ ਮੁੱਦਾ ਇਕੱਲੇ ਸਰਦੂਲਗੜ੍ਹ ਨਹੀਂ, ਸਾਰੇ ਪੰਜਾਬ ਦਾ, ਸਾਰੇ ਦੇਸ਼ ਦਾ ਗੰਭੀਰ ਮੁੱਦਾ। ਇਹਦੇ ਉੱਤੇ ਪਹਿਲ ਕੀਤੀ ਹੈ ਤੇ ਮੈਨੂੰ ਲੱਗਦਾ ਵੀ ਜੇ ਇਹਨੂੰ ਆਪਾਂ ਜਿਵੇਂ ਚੱਕਿਆ, ਇਹ ਪੰਜਾਬ ਦਾ ਵੀ ਬਣ ਸਕਦਾ, ਇਹ ਲਹਿਰ ਬਣ ਸਕਦੀ ਹੈ। ਸ਼ੁਰੂਆਤ ਹੁੰਦੀ ਹੈ ਕਿਤੋਂ ਵੀ ਹੋਵੇ, ਜਿਵੇਂ ਕਿਸਾਨੀ ਸੰਘਰਸ਼ ਹੈ ਜਿਹੜੇ ਉਹ ਪੰਜਾਬ ਤੋਂ ਸ਼ੁਰੂ ਹੋਏ, ਮੁੜ ਕੇ ਉਹ ਦੇਸ਼ ਪੱਧਰ ਤੇ ਹੋਏ ਔਰ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਦੇਖ ਕੇ ਬਾਹਰਲੀਆਂ ਕੰਟਰੀਆਂ ਦੇ ਕਿਸਾਨ ਹੈ ਜਿਹੜੀ ਉਹ ਵੀ ਲੜੇ। ਇਸ ਕਰਕੇ ਮੁੱਦਾ ਜਿਹੜਾ ਦੇਸ਼ ਦਾ ਹੀ ਬਣ ਸਕਦਾ, ਉਹਦੇ ਵਾਸਤੇ ਆਪਾਂ ਨੂੰ ਉਪਰਾਲਾ ਜਿਹੜਾ ਕਰਨਾ ਚਾਹੀਦਾ। ਔਰ ਕੱਲ੍ਹ ਨੂੰ ਸਾਰੀਆਂ ਜਿਹੜੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਪਾਰਕ ਅਦਾਰੇ ਵਾਲੇ ਜਿਹੜੇ ਅਸੀਂ ਪ੍ਰਧਾਨ ਜੀਆਂ ਨੂੰ, ਵਪਾਰ ਮੰਡਲ ਦੇ ਪ੍ਰਧਾਨ ਨੇ ਪ੍ਰੇਮ ਕੁਮਾਰ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਉਹ ਜਿਹੜੇ ਵੱਖ-ਵੱਖ ਟ੍ਰੇਡ ਦੇ ਉਹਨਾਂ ਦੇ ਦੁਕਾਨਦਾਰਾਂ ਦੇ ਟ੍ਰੇਡ ਦੀਆਂ ਯੂਨੀਅਨ ਹੈ, ਉਹਨਾਂ ਦੇ ਨੁਮਾਇੰਦੇ ਵੀ ਅਸੀਂ ਕੱਲ੍ਹ ਨੂੰ 10 ਵਜੇ ਸੱਦਾ ਦਿੱਤਾ ਸਾਰਿਆਂ ਨੂੰ, ਉਹਨਾਂ ਨੂੰ ਬੁਲਾ ਕੇ ਜਿਹੜਾ ਐਕਸ਼ਨ ਪਲਾਨ ਹੈ ਉਹ ਕਰਨਾ। ਔਰ ਇਹ ਲੜਾਈ ਹੈ ਜਿਹੜੀ ਇਹਨੂੰ ਜਿੱਤ ਤੱਕ ਲਿਜਾਵਾਂਗੇ ਹਰ ਹੀਲੇ। ਔਰ ਇਹਦੇ ਵਿੱਚ ਜਿਹੜੀ ਵੱਡੀ ਆਪਾਂ ਬੈਠੇ ਸਾਰੇ, ਇਹਦੇ 'ਤੇ ਬੇਨਤੀ ਹੈ ਵੀ ਆਪਾਂ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣਾ ਕੇ ਰੱਖੀਏ ਔਰ ਇਹ ਨਾ ਲੱਗੇ ਵੀ ਕਿਸੇ ਪਾਰਟੀ ਦਾ। ਜਦੋਂ ਹਾਂ, ਉਹ ਜਿਵੇਂ ਹੁਣ ਆਪਾਂ ਸਾਰੇ ਬੈਠੇ, ਸਾਰੀਆਂ ਪਾਰਟੀਆਂ ਦੇ ਬੈਠੇ ਆ, ਐਸੇ ਕਰਕੇ ਕੱਲ੍ਹ ਨੂੰ ਅਸੀਂ ਸਾਰੇ ਬੁਲਾਏ ਆ, ਸਾਰੀਆਂ ਪਾਰਟੀਆਂ ਦੇ ਵਰਕਰ ਜਿਹੜੇ ਲੀਡਰ ਉਹ ਵੀ ਆਉਣ, ਜਥੇਬੰਦੀਆਂ ਜਿਹੜੀਆਂ ਜਨਤਕ ਉਹ ਵੀ ਆਉਣ, ਜਿਹੜੀਆਂ ਵਪਾਰੀਆਂ ਦੇ ਜਥੇਬੰਦੀਆਂ ਉਹ ਵੀ ਆਉਣ ਔਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਵੀ ਸਾਰਿਆਂ ਨੂੰ ਪੁਰਜੋਰ ਅਪੀਲ ਹੈ ਵੀ ਕੱਲ੍ਹ ਨੂੰ 10 ਵਜੇ ਇੱਥੇ ਮੀਟਿੰਗ ਕੀਤੀ ਜਾਊਗੀ, ਜਿਹਦੇ ਵਿੱਚ ਬਕਾਇਦਾ ਇਸ ਸੰਘਰਸ਼ ਨੂੰ ਚਲਾਉਣ ਵਾਸਤੇ ਕਮੇਟੀ ਹੈ ਜਿਹੜੀ ਉਹਦਾ ਗਠਨ ਕੀਤਾ ਜਾਊਗਾ, ਜਿਹਨੂੰ ਸੁਚਾਰੂ ਢੰਗ ਨਾਲ ਸੰਘਰਸ਼ ਨੂੰ ਆਪਾਂ ਅੱਗੇ ਵਧਾ ਸਕੀਏ।
ਬਿਲਕੁਲ ਜੀ। ਹਾਂਜੀ, ਇਨਸਾਨੀਅਤ ਤੌਰ ਤੇ ਸਭ ਨੂੰ ਹੋਣਾ ਚਾਹੀਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਤੇ ਚਿਨੰਗ ਲੱਗ ਚੁੱਕੀ ਹੈ ਸਰਦੂਲਗੜ੍ਹ ਤੋਂ ਜੀ, ਤੇ ਇਸ ਮੁੱਦੇ ਤੇ ਸਾਰਾ ਪੰਜਾਬ, ਸਾਰਾ ਭਾਰਤ ਪਰੇਸ਼ਾਨ ਆ।
ਨਹੀਂ, ਇਹ ਤੁਹਾਨੂੰ ਪਹਿਲਾਂ ਕਿਹਾ ਵੀ ਸ਼ੁਰੂਆਤ ਕਿਤੋਂ ਹੁੰਦੀ ਹੈ। ਐਸੇ ਕਰਕੇ ਮੈਂ ਜਿਹੜੇ ਨੌਜਵਾਨ ਸਰਦੂਲਗੜ੍ਹ ਦੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਵਧਾਈ ਉਹਨਾਂ ਨੂੰ ਐਸੇ ਕਰਕੇ ਦਿੱਤੀ ਹੈ ਮੈਂ ਵੀ ਉਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹਨੂੰ ਦੁਬਾਰੇ ਜਿਉਂ ਸੁੱਤੇ ਮੁੱਦੇ ਨੂੰ ਦੁਬਾਰੇ ਇਹਨੂੰ ਉਠਾਇਆ। ਔਰ ਲਾਜ਼ਮੀ ਤੌਰ ਤੇ ਜੇ ਆਪਾਂ ਇਹਨੂੰ ਲੈ ਜਾਈਏ, ਉਭਾਰ ਲਈਏ ਇਹਨੂੰ, ਤਾਂ ਲਾਜ਼ਮੀ ਤੌਰ ਤੇ ਪੰਜਾਬ ਦੀ ਲੜਾਈ ਵੀ ਇਹ ਬਣ ਸਕਦੀ ਹੈ ਔਰ ਅੱਗੇ ਵੀ ਇਹ ਵੱਧ ਸਕਦੀ ਹੈ, ਕਿਉਂਕਿ ਮਸਲਾ ਸਾਰੇ ਪੰਜਾਬ ਦਾ ਹੈ। ਪਰਸੋਂ ਚੌਥਿਆ ਪਟਿਆਲੇ ਤੋਂ ਐਂਬੂਲੈਂਸ ਆਈ ਹੈ, ਬੁਢਲਾਡੇ ਤੇ ਭੀਖੀ ਦੇ ਸੰਨ 'ਚ ਐਕਸੀਡੈਂਟ ਹੋਇਆ, ਉਹ ਐਂਬੂਲੈਂਸ ਦਾ ਡਰਾਈਵਰ ਹੀ ਮਰ ਗਿਆ ਵਿਚਾਰਾ। ਹੋਰ ਕਿੰਨੀਆਂ ਘਟਨਾਵਾਂ, ਸਰਦੂਲਗੜ੍ਹ ਦੇ ਵਿੱਚ ਇੱਕ ਐਕਸੀਡੈਂਟ ਰੋਜ਼ ਹੁੰਦਾ ਗਾਈਆਂ ਨਾਲ, ਸੱਟ ਫੇਟ ਵੱਜੀ, ਹੋਰ ਵੱਜੀ, ਉਹਨੂੰ ਅਸੀਂ ਐਕਸੀਡੈਂਟ ਹੀ ਨਹੀਂ ਗਿਣਦੇ।
ਅਸੀਂ ਤਾਂ ਐਕਸੀਡੈਂਟ ਹੀ ਉਹਨੂੰ ਗਿਣਦੇ ਜਦੋਂ ਘਟਨਾ ਵਾਪਰ ਜੇ, ਕਿਤੇ ਕੋਈ ਦੁਨੀਆ ਚੋਂ ਛੱਡ ਕੇ ਚਲਾ ਜਾਂਦਾ ਜਿਹੜਾ, ਉਹਨੂੰ ਐਕਸੀਡੈਂਟ ਗਿਣਦੇ, ਸਾਡੀ ਬਦਕਿਸਮਤੀ ਹੈ।
ਜੋ ਸੁਰਖੀਆਂ ਚ ਆਉਂਦਾ ਪੂਰਾ ਹੋ ਜੇ।
ਇਸ ਲਈ ਅਸੀਂ ਫੇਰ ਫੇਰ ਕਹਿੰਦੇ ਆ ਵੀ ਇਹ ਜਿਹੜਾ ਹੈਗਾ ਢੱਠੇ ਆ, ਇਹਨਾਂ ਨੇ ਨਹੀਂ ਦੇਖਣਾ, ਇਹਨਾਂ ਨੂੰ ਨਹੀਂ ਪਤਾ ਵੀ ਇਹਦੀ ਪਾਰਟੀ ਕਿਹੜੀ ਹੈ, ਇਹਦਾ ਧਰਮ ਕਿਹੜਾ, ਇਹ ਕੰਮ ਕੀ ਕਰਦਾ। ਉਹਦੇ ਅੱਗੇ ਕੋਈ ਆ ਜੇ, ਉਹਦੇ ਜਿਹੜਾ ਉਹਨੇ ਬਾਹਰ ਉਹਦੇ ਤੇ ਕਰ ਹੀ ਦੇਣਾ। ਔਰ ਇਹ ਜਿਹੜੇ ਢੱਠੇ ਆ ਉਹ ਇਸ ਕਿਸਮ ਦੇ ਆ ਵੀ ਜਿੰਨਾ ਚਿਰ ਬੰਦਾ ਮਰ ਨਾ ਜਾਵੇ ਢਾਹ ਲੈਂਦੇ ਆ, ਉਹਨੂੰ ਮਾਰ ਕੇ ਛੱਡਦੇ ਆ। ਕਿੰਨੀਆਂ ਹੀ ਘਟਨਾਵਾਂ। ਕੱਲ੍ਹ ਪਰਸੋਂ ਦੀ ਇੱਕ ਵੀਡੀਓ ਇੱਥੇ ਘੁੰਮ ਰਹੀ ਆ, ਉਹ ਢੱਠਾ ਉਹਨੂੰ ਬਾਰ-ਬਾਰ ਟੱਕਰਾਂ ਮਾਰ ਰਿਹਾ, ਆਪਦੇ ਘਰ ਵਾਲੀ ਨੂੰ ਬਾਜ ਮਾਰੀ ਉਹਨੇ ਵੀ ਮੈਨੂੰ ਬਚਾ ਲਓ, ਪਰ ਉਹ ਘਰ ਵਾਲੀ ਵਿਚਾਰੀ ਆਈ, ਉਹ ਡਰਦੀ ਨੇ ਬਾਹਰ ਜੜ ਲਿਆ ਵੀ ਮੇਰੇ ਬੰਨੀ ਨਾ ਹੋ ਜੇ ਇਹ।
ਉਹ ਡੰਡਾ ਮਾਰ ਰਿਹਾ ਸੀ, ਠੀਕ।
ਔਰ ਦੂਸਰਾ ਜਿਹੜਾ ਮੈਂ ਬੇਨਤੀ ਕਰਨੀ ਚਾਹੁੰਦਾ ਉਹ ਹੈ ਵੀ ਪਹਿਲਾਂ ਵੀ ਅਸੀਂ ਕਿਹਾ ਸੀ, ਨਗਰ ਪੰਚਾਇਤ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਵੀ ਜੋ ਕੋਰਟ ਦੀ ਜੱਜਮੈਂਟ ਆਈ ਹੈ ਵੀ ਜਿਹੜਾ ਅਵਾਰਾ ਡੰਗਰ ਅਵਾਰਾ ਕੁੱਤਿਆਂ ਨੂੰ ਖਾਣਾ ਪਾਊਗਾ, ਸ਼ੈਲਟਰ ਦੇਊਗਾ, ਉਹਨਾਂ ਨੂੰ ਆਪਦੇ ਘਰੇ ਲੈ ਜੇ, ਉੱਥੇ ਉਹਨਾਂ ਨੂੰ ਰੱਖੇ। ਇਸ ਕਰਕੇ ਇਹ ਅਸੀਂ ਕੋਰਟ ਦੇ ਫੈਸਲੇ ਨੂੰ ਜੇ ਨਹੀਂ ਵੀ ਮੰਨਣਾ, ਇਨਸਾਨੀਅਤ ਤੌਰ ਤੇ ਸੋਚ ਲਈਏ ਵੀ ਅਸੀਂ ਜਿਹੜੇ ਇਹਨਾਂ ਨੂੰ ਪੱਠੇ ਪਾਉਣੇ ਆ, ਅਸੀਂ ਪੁੰਨ ਵਾਸਤੇ ਪਾਉਣੇ ਆ, ਪਰ ਜਦੋਂ ਅਸੀਂ ਰਾਹ 'ਚ ਪਾ ਦਿੰਦੇ, ਕਈ ਵਾਰੀ ਛੋਟਾ ਮੋਟੀ ਬੱਚੀ ਹੁੰਦੀ ਹੈ ਜਾਂ ਛੋਟੇ ਬੱਚੇ ਹੁੰਦੇ ਆ, ਜਦੋਂ ਰਾਹ 'ਚ ਪਾ ਦਿੰਦੇ ਉਹ 'ਚ ਸੱਟ ਵੱਜਦੀ ਹੈ, ਉਹਦੇ ਕੋਈ ਨਾ ਕੋਈ ਲੱਤ ਟੁੱਟ ਜਾਂਦੀ ਹੈ, ਧੋਣਾ ਵੀ ਟੁੱਟ ਜਾਂਦੀ ਹੈ। ਇਸ ਕਰਕੇ ਅਸੀਂ ਰਾਹ 'ਚ ਜਿਹੜੇ ਪੱਠੇ ਪਾਉਣੇ ਆ, ਇਹ ਨਾ ਸਮਝੀਏ ਅਸੀਂ ਪੁੰਨ ਕਰਦੇ ਹਾਂ, ਅਸੀਂ ਪਾਪ ਕਰ ਰਹੇ ਹਾਂ, ਉਹ ਪਾਪ ਕਰਦੇ ਹਾਂ ਅਸੀਂ।
ਆਪਣਾ ਪੁੰਨ ਕਿਸੇ ਲਈ ਨੁਕਸਾਨ ਬਣਦਾ ਜੀ, ਪਾਪ ਬਣ ਜਾਂਦਾ ਹੈਗਾ।
ਇਸ ਕਰਕੇ ਬੇਨਤੀ ਹੈ ਵੀ ਇੱਥੇ ਦੋ ਗਊਸ਼ਾਲਾਵਾਂ ਹੈਗੀਆਂ, ਜਿਹਨੇ ਦਾਨ ਕਰਨਾ ਗਊਸ਼ਾਲਾ 'ਚ ਜਾ ਕੇ ਉੱਥੇ ਪਾ ਕੇ ਆਵੇ। ਬੇਨਤੀ ਹੈ ਵੀ ਕਿਸੇ ਵੀ ਪਬਲਿਕ ਥਾਂ ਤੇ ਰਾਹ ਤੇ ਜਿਹੜੇ ਪੱਠੇ ਆ ਜਿਹੜੇ ਨਾ ਪਾਏ ਜਾਣ, ਔਰ ਜਿਹੜਾ ਪੇੜਾ ਅਸੀਂ ਦਿੰਦੇ ਆ ਉਹ ਵੀ ਰਿਕਸ਼ੇ ਘੁੰਮਦੇ ਉਹਨਾਂ ਦੇ ਵਿੱਚ ਪਾ ਦਈਏ ਅਸੀਂ, ਤਾਂ ਜੋ ਕਿ ਗਊਆਂ
ਹਾਂਜੀ, ਨਹੀਂ ਜਿਸ ਤਰ੍ਹਾਂ,
ਜਿਹੜੇ ਗਊਸ਼ਾਲਾ ਦੇ ਲੱਗੇ ਹੋਏ, ਠੀਕ ਹੈ।
ਗਲੀਆਂ 'ਚ ਕੁੱਤੇ ਤੇ ਗਊਆਂ ਨਾ ਆਉਣ।
ਹਾਂਜੀ ਅੰਕਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੱਥੇ ਦੋ ਗਊਸ਼ਾਲਾ ਆਈਆਂ ਤੇ ਆਪਾਂ ਨੂੰ ਗਊ ਸੈਸ ਵੀ ਲੱਗਦਾ, ਹਰ ਚੀਜ਼ ਦੇ ਟੈਕਸ ਆ, ਟੈਕਸ ਦੇ ਵਿੱਚ ਇਨਵੋਲਵ ਆ ਗਊ ਸੈਸ ਜੀ, ਤੇ ਇਹਨਾਂ ਦਾ ਹੱਲ ਕੀ ਹੈ ਫੇਰ ਜੀ?
ਹਾਂ,
ਗਊਸ਼ਾਲਾ ਵੀ ਆ, ਟੈਕਸ ਵੀ ਲੱਗ ਰਿਹਾ ਤੇ ਸੜਕਾਂ ਦੇ ਉੱਪਰ ਵੀ ਘੁੰਮ ਰਹੀਆਂ ਗੀਆਂ,
ਇਹਦਾ ਹੱਲ ਜਿਹੜਾ ਹੈਗਾ, ਪਹਿਲੀ ਗੱਲ ਤਾਂ ਇਹ ਹੈ ਵੀ ਬਾਰ-ਬਾਰ ਜੇ ਨਹੀਂ ਜਿਹੜੇ
ਵੀ ਇਹ ਹੱਲ ਕਿਉਂ ਨਹੀਂ ਹੋ ਰਿਹਾ? ਕਿਉਂ ਨਹੀਂ ਗਾਵਾਂ ਗਊਸ਼ਾਲਾ ਦੇ ਵਿੱਚ ਜਾ ਰਹੀਆਂ? ਕਿਤੇ ਨਾ ਕਿਤੇ ਇਹ ਗੱਲ ਹਰ ਇੱਕ ਦੇ ਜ਼ਿਹਨ ਦੇ ਵਿੱਚ ਘੁੰਮਦੀ ਆ।
ਨਹੀਂ, ਇਹ ਹੈ ਵੀ ਜਿਹੜੀ ਆ ਗਊਆਂ ਨੇ ਉਹਦੇ ਲਈ ਬੇਨਤੀ ਹੈ ਵੀ ਇਹਦੇ ਟੈਗ ਲੱਗ ਜਾਣ, ਜਿਹੜੇ ਨੇ ਪਾਲੀਆਂ ਹੋਈਆਂ ਟੈਗ ਲੱਗ ਜਾਣ, ਉਹ ਰਜਿਸਟਰਡ ਹੋ ਜਾਣ, ਔਰ ਜਦੋਂ ਇੱਥੇ ਛੱਡਦੇ ਉਹ ਤੋਂ ਪਤਾ ਲੱਗ ਜੇ ਵੀ ਫਲਾਣੇ ਨੇ ਛੱਡੀ, ਉਹਨੂੰ ਦੁਬਾਰੇ ਸਮਾਈ ਜਾ ਸਕੇ। ਤੇ ਦੂਸਰਾ ਇਹਦਾ ਹੈਗਾ ਵੀ ਜਿਹੜਾ ਗਊ ਸੈਸ ਲੱਗਦਾ, ਜਿਹੜਾ ਟੈਕਸ ਲੱਗਦਾ, ਉਹ ਬਦਕਿਸਮਤੀ ਹੈ ਵੀ ਇੱਥੇ ਟੈਕਸ ਵਿੱਦਿਆ ਦੇ ਨਾਂ ਤੇ ਲੱਗਦਾ, ਖਰਚ ਕਿਤੇ ਹੋਰ ਹੁੰਦਾ।
ਟੈਕਸ ਹੈ ਜਿਹੜਾ ਉਹ ਗਊ ਸੈਸ ਦਾ ਲੱਗਦਾ, ਉਹ ਖਰਚ ਕਿਤੇ ਹੋਰ ਹੋ ਜਾਂਦਾ, ਕਿਸੇ ਪਾਸੇ ਹੋਰ ਉਹਨੂੰ ਵਰਤ ਲੈਂਦੇ ਆ। ਹੋਰ ਵੀ ਕਿੰਨੇ ਟੈਕਸ ਨੇ ਜਿਹੜੇ ਸਮਾਜ ਭਲਾਈ ਵਾਸਤੇ ਲੱਗੇ ਨੇ, ਪਰ ਉਹ ਪ੍ਰੋਪਰ ਉਹ ਥਾਂ ਤੇ ਨਹੀਂ ਲੱਗਦੇ। ਜੇ ਲੱਗ ਜਾਣ ਉਹ ਟੈਕਸ, ਗਊ ਟੈਕਸ ਹੀ ਜੇ ਲੱਗ ਜੇ ਪ੍ਰੋਪਰ ਸਾਰਾ, ਤਾਂ ਇਹ ਮਸਲਾ ਤਕਰੀਬਨ ਹੱਲ ਹੋ ਸਕਦਾ। ਜਿਹੜੀਆਂ ਗਊਸ਼ਾਲਾ ਨੇ ਉਹਨਾਂ ਦੇ ਵਿੱਚ, ਜਿਵੇਂ ਆ ਸਾਡੇ ਇੱਥੇ ਗਊਸ਼ਾਲਾ ਹੈਗੀ ਹੈ ਇੱਧਰ ਆ ਜਿਹੜੀ ਪੁਰਾਣੀ ਹੈ, ਇਹਦੇ ਵਿੱਚ ਜਗ੍ਹਾ ਵੀ ਕਾਫੀ ਹੈ, ਉੱਥੇ ਬਾਗਲ ਮਾਰ ਕੇ ਜਿਹੜੇ ਢੱਠੇ ਆ ਉੱਧਰ ਤਾੜੇ ਜਾਣ। ਔਰ ਲੋਕ ਹੈ ਜਿਹੜੇ ਪਹਿਲਾਂ ਵੀ ਗਊਆਂ ਨੂੰ ਹਰੇ ਪੱਠੇ ਦਾ ਤੋੜਾ ਨਹੀਂ ਰਹਿਣ ਦਿੰਦੇ, ਹੁਣ ਵੀ ਨਹੀਂ ਰਹਿਣ ਦਿੰਦੇ, ਪਰ ਇਹ ਇਮਾਨਦਾਰੀ ਨਾਲ ਕੋਈ ਸਾਂਭਣ ਵਾਲਾ ਹੋਵੇ ਇਹਨਾਂ ਨੂੰ।
ਹਾਂਜੀ, ਚਲੋ ਜੀ, ਇੰਨਾ ਕਹਿੰਦੇ ਹੋਏ ਆਪਾਂ ਜੋ ਲਾਈਵ ਆ ਬੰਦ ਕਰ ਰਹੇ ਹਾਂ ਤੇ ਇੱਕ ਵਾਰ ਫੇਰ ਦੱਸੋ ਕੱਲ੍ਹ ਦੀ ਜੋ ਰੂਪਰੇਖਾ ਗੀ।
ਉਹ ਕੱਲ੍ਹ ਨੂੰ 10 ਵਜੇ ਸਾਰੀਆਂ ਟ੍ਰੇਡ, ਸਾਰੀਆਂ ਸਮਾਜਿਕ ਜਥੇਬੰਦੀਆਂ, ਸਾਰੀਆਂ ਜਨਤਕ ਜਥੇਬੰਦੀਆਂ ਔਰ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ
ਸਾਰੇ ਵੀਡੀਓ ਦੇਖਣ ਵਾਲੇ ਵੀਰ ਤੇ ਸਾਰੇ ਵੀਡੀਓ ਦੇਖਣ ਵਾਲੇ ਵੀਰ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ
ਇਹਨੂੰ ਸ਼ੇਅਰ ਵੀ ਕਰਨ
ਆ
ਆ ਤੇ ਵੀਡੀਓ ਨੂੰ ਵੀ
ਲੱਗੇ।
ਵੀਡੀਓ ਠੀਕ।
ਸ਼ੇਅਰ ਕਰਨਾ ਤਾਂ ਜੋ ਹਰ ਇੱਕ ਨੁਮਾਇੰਦੇ ਤੱਕ ਪਹੁੰਚੇ ਤੇ ਸੰਘਰਸ਼ ਨੂੰ ਵੱਡੇ ਰੂਪ ਦੇ ਵਿੱਚ ਆਪਾਂ ਜਾਰੀ ਰੱਖੀਏ, ਹੁਲਾਰਾ ਦੇ ਸਕੀਏ।
ਹਾਂ, ਇਹ ਹੁਲਾਰਾ ਦੇ ਸਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ।